ਮੌਸਮ ਦੀ ਪੈਗੀ ਮਾਰ ਤੇ ਨੱਕ ਸੁੜੂ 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 ਸੁੜੂ, ਘਿਓ ਲਪ ਲਪ ਆਉਂਦਾ ਬਾਹਰ ਤੇ ਨੱਕ ਸੁੜੂ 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 ਸੁੜੂ। ਪੀ ਲਿਆ ਬੱਟਾ, ਹੋਈ ਕਲੋਲ, ਗਲਾ ਖਰਾਬ ਤੇ ਬੰਦ ਨੇ ਬੋਲ। ਖੰਘ ਖੰਘ ਵੱਜਦਾ ਅੰਦਰੋਂ ਢੋਲ, ਦੇਹੀ ਮਾਰਨ ਲੱਗੀ ਝੋਲ। ਪਿੰਡਾ ਦੁਖਦਾ, ਚੜ੍ਹਿਆ ਬੁਖਾਰ ਤੇ ਨੱਕ ਸੁੜੂ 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 ਸੁੜੂ। ਮੌਸਮ ਦੀ ਪੈਗੀ ਮਾਰ ਤੇ ਨੱਕ ਸੁੜੂ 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 ਸੁੜੂ, ਘਿਓ ਲਪ ਲਪ ਆਉਂਦਾ ਬਾਹਰ ਤੇ ਨੱਕ ਸੁੜੂ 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 ਸੁੜੂ। ਖਾ ਕੇ ਸਮੋਸੇ, ਪੀ ਲਿਆ ਪਾਣੀ, ਪੈ ਗਈ ਪਾਣੀ ਵਿੱਚ ਮਧਾਣੀ। ਰਿੜਕਾ ਰਿੜਕੇ ਜਿਵੇਂ ਨਿਆਣੀ, ਬੁਰੇ ਹਾਲ ਨੇ ਜਿੰਦ ਨਿਮਾਣੀ। ਬਣਦੀ ਬਲਗਮ ਲੱਛੇਦਾਰ ਤੇ ਨੱਕ ਸੁੜੂ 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 ਸੁੜੂ। ਮੌਸਮ ਦੀ ਪੈਗੀ ਮਾਰ ਤੇ ਨੱਕ ਸੁੜੂ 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 ਸੁੜੂ, ਘਿਓ ਲਪ ਲਪ ਆਉਂਦਾ ਬਾਹਰ ਤੇ ਨੱਕ ਸੁੜੂ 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 ਸੁੜੂ। ਖਾ ਕੇ ਸ਼ਹਿਦ, ਪੀਤੀ ਕੌਫੀ, ਉੱਤੋਂ ਚੂਸ ਲਈ ਵਿਕਸ ਦੀ ਟੌਫੀ। ਵਰਤੇ ਬਰਾਂਡੀ ਬੰਦਾ ਸੋਫੀ, ਵਰਤ ਕੇ ਵੇਖ ਲਈ ਯਾਰੋ ਸੌਂਫੀ। ਛਿੱਕ ਲਟਕੀ ਅੱਧ ਵਿਚਕਾਰ ਤੇ ਨੱਕ ਸੁੜੂ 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 ਸੁੜੂ। ਮੌਸਮ ਦੀ ਪੈਗੀ ਮਾਰ ਤੇ ਨੱਕ ਸੁੜੂ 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 ਸੁੜੂ, ਘਿਓ ਲਪ ਲਪ ਆਉਂਦਾ ਬਾਹਰ ਤੇ ਨੱਕ ਸੁੜੂ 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 ਸੁੜੂ। Desi Totka ਕਰ ਕਰ ਹਾਰੇ, ਕਦੇ ਮੁਲੱਠੀ ਕਦੇ ਛੁਹਾਰੇ, ਨਮਕ ਪਾ ਕੇ ਕਿਤੇ ਗਰਾਰੇ, ਕਾੜ੍ਹੇ ਵਾਲੇ ਪੈਗ ਵੀ ਮਾਰੇ। ਖੰਘ ਖੰਘ ਕੇ ਆਇਆ ਨਿਗਾਰ ਤੇ ਨੱਕ ਸੁੜੂ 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 ਸੁੜੂ। ਮੌਸਮ ਦੀ ਪੈਗੀ ਮਾਰ ਤੇ ਨੱਕ ਸੁੜੂ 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 ਸੁੜੂ, ਘਿਓ ਲਪ ਲਪ ਆਉਂਦਾ ਬਾਹਰ ਤੇ ਨੱਕ ਸੁੜੂ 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 ਸੁੜੂ। ਡਾਕਟਰ ਦਿੰਦੇ ਅਲੱਗ ਸਲਾਹਾਂ, ਟੀਕੇ ਲਾ ਕੇ ਵਿੰਨ੍ਹਣ ਬਾਹਾਂ। ਵਧੇਗਾ ਰੋਗ ਮਰੇਗਾ ਤਾਹਾਂ, ਜਦੋਂ ਆਉਣੀਆਂ ਔਖੀਆਂ ਸਾਹਾਂ। ਕੇਸਰ ਹੱਥੀਂ ਕਰੇ ਵਿਕਾਰ ਤੇ ਨੱਕ ਸੋੜੂ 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 ਸੁੜੂ। ਮੌਸਮ ਦੀ ਪੈਗੀ ਮਾਰ ਤੇ ਨੱਕ ਸੁੜੂ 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 ਸੁੜੂ, ਘਿਓ ਲਪ ਲਪ ਆਉਂਦਾ ਬਾਹਰ ਤੇ ਨੱਕ ਸੁੜੂ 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 ਸੁੜੂ।